ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਸਪੈਸ਼ਲ ਬ੍ਰੇਕਫਾਸਟ ਕਰਵਾ ਰਹੇ ਹਾਂ। ਦੇਖੋ ਕਿਵੇਂ ਤਿਆਰ ਕਰਨਾ ਹੈ। ਜਿਹੜਾ ਹੀ ਬ੍ਰੇਕਫਾਸਟ ਤਿਆਰ ਕਰਨਾ, ਅਸੀਂ ਇੱਕ ਪਰਾਂਠੇ ਦੇ ਰੂਪ 'ਚ ਤਿਆਰ ਕਰਨਾ ਹੈ। ਜਿਹੜਾ ਹੀ ਪਰਾਂਠਾ ਬਣਾਉਣ ਲੱਗਿਆ, ਬੜਾ ਹੀ nutricious ਪਰਾਂਠਾ ਬਣੇਗਾ, ਜਿਹਦੇ ਵਿੱਚ ਗੋਭੀ ਹੈ, ਚਾਰ ਪੰਜ ਹਰੀਆਂ ਮਿਰਚਾਂ ਨੇ, ਉਹਦੀ ਇੱਕ ਅਨੀਅਨ ਸੀ ਬਿਗ ਸਾਈਜ਼ ਦਾ, ਜਿਨ੍ਹਾਂ ਨੂੰ ਅਸੀਂ ਸਭ ਨੂੰ ਵਾਸ਼ ਕਰਕੇ ਅੱਛੀ ਤਰ੍ਹਾਂ ਇਸ ਦਾ ਛਿਲਕੇ ਉਤਾਰ ਕੇ ਇਹਨੂੰ ਰੈਡੀ ਕਰ ਲਿਆ ਹੈ। ਹੁਣ ਅੱਗੋਂ ਦੇਖੋ ਅਸੀਂ ਕੀ ਸਟੈਪ ਲੈਂਦੇ ਹਾਂ ਜੀ। ਦੇਖੋ, ਤੁਹਾਨੂੰ ਹੋਰ ਦੱਸਦੇ ਹਾਂ ਅਸੀਂ। ਦੇਖੋ, ਜਿਵੇਂ ਨਾਈਟ 'ਚ ਸਬਜ਼ੀ ਬਣਾਈ ਸੀ ਆਲੂ ਮਟਰ ਦੀ ਤਰੀ ਵਾਲੇ, ਇਹੀ ਇਹਨੂੰ ਵੀ ਯੂਜ਼ ਕਰਾਂਗੇ। ਤੁਸੀਂ ਦੇਖੋ ਇਹ ਕਿਸ ਤਰ੍ਹਾਂ ਯੂਜ਼ ਕਰਦੇ ਆ ਬਰੇ ਉਹ ਬਣਾਉਣ ਵਾਸਤੇ, ਪਰਾਂਠਾ ਬਣਾਉਣ ਵਾਸਤੇ। ਇਹ ਦਾਲ ਹੈ ਮੂੰਗੀ ਧੋਤੀ ਦੀ, ਜਿਹਨੂੰ ਯੈਲੋ ਦਾਲ ਵੀ ਕਹਿੰਦੇ ਆ। ਇਹ ਵੀ ਅਸੀਂ ਯੂਜ਼ ਕਰਾਂਗੇ। ਇਹ ਵੀ ਨਾਈਟ ਦੀ ਹੈ। ਕਿਵੇਂ ਯੂਜ਼ ਕਰਦੇ ਤੁਹਾਨੂੰ ਦੱਸਦੇ ਆ, ਆਓ ਅੱਗੇ ਅਗਲੇ ਸਟੈਪ 'ਚ। ਹੁਣ ਦੇਖੋ, ਜਿਹੜੀ ਸੀ ਗੋਭੀ ਤੇ ਹਰੀ ਮਿਰਚ, ਇਹਨੂੰ ਅਸੀਂ ਮਿਕਸੀ 'ਚ ਮਿਕਸ ਕਰ ਰਹੇ ਕਰ ਰਹੇ ਹਾਂ। ਹੁਣ ਮਿਕਸਰ 'ਚ ਅਸੀਂ ਪਾ ਲਿਆ ਇਹਨਾਂ ਨੂੰ, ਕਿਉਂਕਿ ਇਹ ਪੂਰਾ ਵੀ ਇਹਨੂੰ ਅੱਛੀ ਤਰ੍ਹਾਂ ਨਹੀਂ ਸੀ ਕਰਨਾ, ਮਤਲਬ ਐ ਤੁਸੀਂ ਫਾਈਨ ਨਹੀਂ ਕਰਨਾ, ਜਿਹਨੂੰ ਅਸੀਂ ਦਰਦਰਾ ਕਹਿੰਦੇ ਆ, ਮੋਟਾ ਮੋਟਾ ਉਹੀ ਸਟੱਫ ਰੱਖਣਾ ਹੈ। ਤੁਹਾਨੂੰ ਦਿਖਾਉਂਦੇ ਅਸੀਂ। ਦੇਖੋ, ਅਸੀਂ ਹੁਣ ਮਿਕਸੀ 'ਚ ਇਹਨੂੰ ਕਰ ਲਿਆ। ਦੇਖੋ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਜ਼ਿਆਦਾ ਬਰੀਕ ਜਿਹਾ ਹੋ ਜਾਏਗਾ ਤਾਂ ਉਹ ਵੀ ਸਾਡਾ ਟੇਸਟ ਨਹੀਂ ਆਣਾ। ਅਸੀਂ ਸਾਰੇ ਚੀਜ਼ਾਂ ਨੂੰ ਅੱਛੀ ਤਰ੍ਹਾਂ ਮਿਕਸ ਨਹੀਂ ਕਰਨਾ। ਆਹ ਦੇਖੋ, ਕਿੰਨਾ ਵਧੀਆ ਸਾਡਾ ਉਹ ਬਣ ਗਿਆ ਜਿਹੜਾ ਅਸੀਂ ਗੋਭੀ ਤੇ ਉਹਦਾ ਬਣਾਇਆ ਉਹਦਾ ਹਰੀ ਮਿਰਚ ਦਾ। ਤੇ ਪਿਆਜ਼ ਨੂੰ ਅਸੀਂ ਇਸ ਤਰ੍ਹਾਂ ਛੋਟੇ ਛੋਟੇ ਕੱਟ ਲੈਣੇ ਨੇ। ਹੁਣ ਦੇਖੋ, ਜਿਹੜੀ ਆਲੂ ਮਟਰ ਸਾਡੇ ਕੋਲ ਸੀ, ਉਹਦੀ ਅਸੀਂ ਤਰੀ ਨੂੰ ਵੱਖਰੀ ਕਰ ਲਿਆ ਤੇ ਦੂਜਾ ਅਸੀਂ ਇਹਨੂੰ ਮਿਕਸਰ 'ਚ ਪਾਤਾ ਹੈ। ਹੁਣ ਇਹਨੂੰ ਵੀ ਅਸੀਂ ਮਿਕਸ ਕਰਾਂਗੇ ਮਿਕਸੀ 'ਚ ਪਾ ਕੇ। ਆ ਦੇਖੀਏ ਜੀ, ਇਸ ਤਰ੍ਹਾਂ ਦਾ ਸਾਡਾ ਸੌਫਟ ਜਿਹਾ ਸੌਫਟ ਜਿਹਾ ਸਾਡਾ ਜਿਵੇਂ ਜਿਹੜਾ ਪਾਣਾ ਸੀ ਪਰਾਂਠੇ ਵਿੱਚ ਮਿਕਸਚਰ ਸਾਡਾ ਰੈਡੀ ਹੋ ਗਿਆ। ਦੇਖੋ ਕਿੰਨਾ ਫਾਈਨ ਐਂਡ ਸਮੂਥ ਹੋ ਗਿਆ। ਹੁਣ ਦੇਖੋ, ਅਸੀਂ ਆਟਾ ਲੈ ਲਿਆ ਜਿੰਨਾ ਅਸੀਂ ਸਵੇਰੇ ਬ੍ਰੇਕਫਾਸਟ ਲਈ ਤਿਆਰ ਕਰਨਾ ਹੈ। ਆਟੇ ਨੂੰ ਅਸੀਂ ਰੈਡੀ ਕਰ ਲਿਆ। ਹੁਣ ਇਹਦੇ ਵਿੱਚ ਅਸੀਂ ਆਪਣੇ ਟੇਸਟ ਅਨੁਸਾਰ ਨਮਕ ਪਾਵਾਂਗੇ ਤੇ ਨਮਕ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਅਸੀਂ ਕਾਲੀ ਮਿਰਚ ਵੀ ਪਾਵਾਂਗੇ, ਕਿਉਂਕਿ ਇਹ ਬਹੁਤ ਹੀ ਅੱਛੀ ਹੁੰਦੀ ਹੈ। ਇਹਦਾ ਬੜਾ ਅੱਛਾ ਟੇਸਟ ਆਉਂਦਾ ਹੈ, ਚਾਹੇ ਸਬਜ਼ੀ ਹੋਏ ਚਾਹੇ ਪਰਾਂਠਾ ਹੋਏ। ਤੇ ਇਹਦੇ ਵਿੱਚ ਹੀ ਇੱਕ ਹੋਰ ਚੀਜ਼ ਪਾ ਰਹੇ ਹਾਂ, ਤੁਸੀਂ ਦੇਖਣਾ ਕਿ ਜਿਹੜੀ ਹੋਰ ਸਾਡੀ ਮਤਲਬ ਜਿਹੜਾ ਸਾਡਾ ਪਾਚਨ ਸ਼ਕਤੀ, ਸਾਡਾ ਜਿਹੜਾ ਡਾਈਜੈਸਟਿਵ ਸਿਸਟਮ, ਉਹਨੂੰ ਹੋਰ ਅੱਛਾ ਕਰਦੀ, ਜਿਹਨੂੰ ਕਹਿੰਦੇ ਜਵੈਣ। ਵੈਸੇ ਵੀ ਸਰਦੀਆਂ ਵਿੱਚ ਜਵੈਣ ਖਾਣਾ ਬਹੁਤ ਹੀ ਗੁਣਕਾਰੀ ਹੁੰਦਾ ਹੈ। ਕੋਈ ਵੀ ਵਾਈ ਹੋਏ, ਕੁਛ ਹੋਏ, ਸਾਰਾ ਕੁਛ ਸਾਰੇ ਠੀਕ ਹੋ ਜਾਂਦੀ ਹੈ। ਹੁਣ ਸਭ ਤੋਂ ਵਧੀਆ ਜਿਹੜਾ ਤੁਹਾਨੂੰ ਅੱਛਾ ਗੁੱਡ ਸਟੈਪ ਦੱਸ ਰਹੀ ਹਾਂ, ਅਸੀਂ ਬਾਕੀ ਚੀਜ਼ਾਂ ਨਹੀਂ ਵਿੱਚ ਪਾਉਣੀਆਂ। ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਮਿਕਸ ਕਰ ਲੈਣਾ ਅੱਛੀ ਤਰ੍ਹਾਂ ਸੁੱਕੇ ਵਿੱਚ ਹੀ, ਸੁੱਕੇ ਆਟੇ 'ਚ ਚੰਗੀ ਤਰ੍ਹਾਂ। ਜਿਹੜਾ ਅਸੀਂ ਨਮਕ ਪਾਇਆ ਹੈ, ਕਾਲੀ ਮਿਰਚ ਪਾਈ ਹੈ, ਜਵੈਣ ਪਾਈ ਹੈ, ਉਹਨੂੰ ਅਸੀਂ ਹੁਣ ਜਿਹੜੇ ਸੁੱਕੇ ਆਟੇ 'ਚ ਮਿਕਸ ਕਰਨਾ, ਕਿਉਂਕਿ ਅਗਰ ਨਹੀਂ ਕਰਾਂਗੇ, ਹੁਣ ਅਸੀਂ ਇਹਨੂੰ ਬਾਕੀ ਚੀਜ਼ਾਂ ਜਿਹੜੀ ਅਸੀਂ ਤਿਆਰ ਕੀਤੇ ਪਾ ਦਾਂਗੇ ਤੇ ਕੀ ਹੋਏਗਾ? ਨਮਕ ਕਿਤੇ ਜ਼ਿਆਦਾ ਕਿਤੇ ਘੱਟ ਆਏਗਾ। ਇਹਦੇ ਨਾਲ ਬਿਲਕੁਲ ਇਕੁਅਲ ਸਪਰੈਡ ਹੋਏਗਾ ਔਰ ਬੜਾ ਹੀ ਟੇਸਟ ਲੱਗੇਗਾ ਤੁਹਾਨੂੰ। ਔਰ ਇਹ ਚੀਜ਼ ਜਿਹੜਾ ਬਣ ਰਹੀ ਨਾ ਪਰਾਂਠਾ, ਰੀਅਲੀ ਇੰਨਾ nutricious ਹੈਲਦੀ ਹੈ, ਤੁਹਾਡੀ ਹੈਲਥ ਵਾਸਤੇ ਬਹੁਤ ਅੱਛਾ ਹੈ।
ਲੋ ਜੀ, ਅਸੀਂ ਹੁਣ ਸਾਰਾ ਕੁਝ ਦੇਖੋ ਮਿਕਸ ਕਰ ਲਿਆ ਜਿਹੜਾ ਅਸੀਂ ਤੁਹਾਨੂੰ ਦੱਸਿਆ ਸੀ ਮੈਂ। ਹੁਣ ਇਹਦੇ ਵਿੱਚ ਅਸੀਂ ਜਿਹੜਾ ਇਹ ਬਾਕੀ ਚੀਜ਼ਾਂ ਰੈਡੀ ਕੀਤੀਆਂ, ਉਹ ਸ਼ੁਰੂ ਕਰਨ ਲੱਗੇ ਅਸੀਂ ਹੁਣ ਪਾਣੀ ਇਹਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਜਿਹੜੀ ਦਾਲ ਹੈ, ਜਿਹਨੂੰ ਅਸੀਂ ਕਹੇ ਮੂੰਗੀ ਧੋਤੀ ਦਾਲ, ਉਹ ਸਾਰੀ ਪਾਤੀ ਸੀ ਐਜ਼ it is, ਜਿਵੇਂ ਮਤਲਬ ਸੀ ਉਹਨੂੰ ਹੀ ਕੁਛ ਨਹੀਂ ਕੀਤਾ, ਪੀਸਿਆ ਨਹੀਂ ਹੈ। ਅਤੇ ਜਿਹੜੀ ਆਲੂ ਮਟਰ ਦੀ ਸਬਜ਼ੀ ਸੀ, ਉਹਦੀ ਦੁਬਾਰਾ ਹੀ ਉਹਨੂੰ ਤਰੀ ਮਿਲਾ ਕੇ ਉਹਦੇ ਵਿੱਚ ਉਹਨੂੰ ਅਸੀਂ ਮਿਕਸ ਕੀਤਾ, ਉਹ ਵੀ ਅਸੀਂ ਹੁਣ ਆਟੇ ਵਿੱਚ ਪਾ ਦਿੱਤਾ ਹੈ। ਹੁਣ ਜਿਹੜੇ ਦੇਖੋ ਅਸੀਂ ਕੱਟੇ ਹੋਏ ਸੀ ਪਿਆਜ਼ ਅਤੇ ਹਰੀ ਮਿਰਚ ਅਤੇ ਸਾਡੇ ਕੋਲ ਜਿਹੜੀ ਗੋਭੀ ਸੀ, ਇਹੀ ਉਹਨੂੰ ਪਾ ਕੇ ਹੁਣ ਅੱਛੀ ਤਰ੍ਹਾਂ ਦੇਖੋ ਜਿਵੇਂ ਮਿਕਸ ਕਰ ਰਹੇ ਹਾਂ, ਹੱਥ ਨਾਲ ਅੱਛੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ ਵਿਦਆਊਟ ਵਿਦਆਊਟ ਪਾਣੀ ਮਿਕਸ ਕੀਤੇ, ਕਿਉਂਕਿ ਸਾਨੂੰ ਪਤਾ ਨਹੀਂ ਕਿ ਇਹਦੇ 'ਚ ਸਾਨੂੰ ਕਿੰਨਾ ਪਾਣੀ ਦੀ ਲੋੜ ਹੈ। ਜੇ ਪਹਿਲਾਂ ਪਾਣੀ ਪਾਤਾ, ਪਤਲਾ ਵੀ ਹੋ ਸਕਦਾ ਆਟਾ, ਇਸ ਕਰਕੇ ਪਹਿਲਾਂ ਹੀ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਦੇਖੋ ਅਸੀਂ ਜਿਵੇਂ ਇਹਦੇ ਵਿੱਚ ਮੈਂ ਆਟਾ ਆਲਰੇਡੀ ਪਾਣੀ ਪਾ ਕੇ ਕਰ ਲਿਆ ਸੀ ਰੈਡੀ। ਅਸੀਂ ਹੁਣ ਇਹ 'ਚ ਥੋੜ੍ਹਾ ਜਿਹਾ ਆਇਲ ਵੀ ਮਿਕਸ ਕਰਾਂਗੇ ਅਤੇ ਥੋੜ੍ਹਾ ਉਹਨੂੰ ਗੁੰਨ ਕੇ ਰੱਖ ਦਾਂਗੇ ਥੋੜ੍ਹਾ ਕੁ ਚਿਰ ਵਾਸਤੇ। ਹੁਣ ਦੇਖੋ ਅਸੀਂ ਆਟਾ ਅੱਛੀ ਤਰ੍ਹਾਂ ਗੁੰਨ ਲਿਆ ਹੈ, ਥੋੜ੍ਹਾ ਜਿਹਾ ਰੱਖ ਤੁਹਾਨੂੰ ਕੈਸੇ ਰੱਖ ਲਿਆ। ਹੁਣ ਇਹਦੇ ਉੱਤੇ ਵੀ ਮੈਂ ਥੋੜ੍ਹਾ ਜਿਹਾ ਆਇਲ ਪਾਇਆ ਲਗਾਇਆ ਹੈ ਅਤੇ ਇਹਨੂੰ ਅਸੀਂ ਹੁਣ ਕੁਛ ਠਹਿਰਨ ਵਾਸਤੇ, ਇੱਕਦਮ ਨਹੀਂ ਅਸੀਂ ਜਿਵੇਂ ਆਟਾ ਗੁੰਨ ਲਿਆ ਤੇ ਅਸੀਂ ਬਣਾਉਣਾ, ਤਾਂ ਉਹਨੂੰ ਥੋੜ੍ਹਾ ਵੇਟ ਕਰਨੀ ਅਸੀਂ। ਲੋ ਜੀ, ਸਾਡਾ ਆਟਾ ਰੈਡੀ ਹੋ ਗਿਆ ਹੈ, ਹੁਣ ਸਾਡਾ ਪਰਾਂਠਾ ਰੈਡੀ ਹੋਣ ਲੱਗਾ ਹੈ। ਲੋ ਜੀ, ਮੋਸਟਲੀ ਅਸੀਂ ਇਹਨੂੰ ਜਾਂ ਗੋਲ ਬਣਾਉਂਦੇ ਹੁੰਦੇ ਹਾਂ ਜਾਂ ਚੌਰਸ, ਜਿਵੇਂ ਵੀ ਠੀਕ ਲੱਗਾ। ਹੁਣ ਅਸੀਂ ਪੇੜਾ ਬਣਾ ਕੇ ਤਿਆਰ ਕਰ ਲਿਆ। ਇਹ 'ਚ ਥੋੜ੍ਹਾ ਜਿਹਾ ਅਸੀਂ ਹੁਣ ਇਹ 'ਚ ਦੇਸੀ ਘੀ ਲਗਾਵਾਂਗੇ, ਹੋਰ ਸੋਫਟ ਹੋ ਜਾਂਦਾ ਅੱਛੀ ਤਰ੍ਹਾਂ। ਹੁਣ ਦੇਖੋ ਅਸੀਂ ਇਹਨੂੰ ਪਹਿਲਾਂ ਚੌਰਸ ਕਰ ਲਿਆ, ਤੇ ਦੇਖ ਰਹੇ ਹੋਗੇ, ਅੱਛੀ ਤਰ੍ਹਾਂ ਵੇਲ ਲਿਆ ਤੇ ਤਵਾ ਰੱਖਤਾ ਸੀ। ਹੁਣ ਤਵਾ ਸਾਡਾ ਗਰਮ ਹੋ ਚੁੱਕਾ ਸੀ ਤੇ ਮੈਂ ਥੋੜ੍ਹਾ ਜਿਹਾ ਇੱਥੇ ਓਇਲਿੰਗ ਕਰਤੀ ਹੈ, ਕਿਉਂਕਿ ਚਿਪਕੇ ਨਾ, ਕਿਉਂਕਿ ਥੋੜ੍ਹੀ ਜਿਹੀ ਰੋਟੀ ਜਿਹੜੀ ਮਿੱਸੀ ਹੁੰਦੀ, ਚਿਪਕਣ ਦੇ ਚਾਂਸਸ ਹੁੰਦੇ ਆ। ਸਾਡਾ ਪਰਾਂਠਾ ਤਵੇ ਤੇ ਪੈ ਗਿਆ ਬਣਨ ਵਾਸਤੇ। ਨਿਊਟ੍ਰੀਸ਼ੀਅਸ, ਮਲਟੀ ਨਿਊਟ੍ਰੀਸ਼ੀਅਸ ਇੱਕ ਹਿਸਾਬ ਨਾਲ ਕਹਿ ਸਕਦੇ ਹਾਂ ਪਰਾਂਠਾ ਬਣ ਰਿਹਾ। ਹੁਣ ਦੇਖੋ ਕਿੰਨਾ ਅੱਛਾ, ਮਤਲਬ ਦੇਖਦਿਆਂ ਹੀ ਮੂੰਹ 'ਚ ਪਾਣੀ ਆ ਗਿਆ। ਅੱਜ ਤਾਂ ਸਾਰਿਆਂ ਨੇ ਇੱਕ ਦੀ ਬਜਾਏ ਦੋ ਦੋ ਖਾਧੇ, ਜਿਹੜੇ ਇੱਕ ਇੱਕ ਖਾਂਦੇ ਸੀ। ਹੁਣ ਦੇਖੀ ਜਾਓ ਤੁਹਾਡੇ ਸਾਹਮਣੇ। ਲੋ ਜੀ, ਸਾਡਾ ਕਿੰਨਾ ਵਧੀਆ ਐਨ ਫਸਟ ਕਲਾਸ ਪਰਾਂਠਾ ਤਿਆਰ ਹੈ ਖਾਣ ਵਾਸਤੇ। ਇਹਦੇ ਨਾਲ ਤੁਹਾਨੂੰ ਅਸੀਂ ਇੱਕ ਹੋਰ ਚੀਜ਼ ਅੱਛੀ ਦੱਸ ਰਹੇ ਹਾਂ, ਜਿਹੜੀ ਉਹ ਵੀ ਬੜੀ ਨਿਊਟ੍ਰੀਸ਼ੀਅਸ ਹੈ। ਉਹ ਦੇਖੋ ਤੁਸੀਂ, ਕਿਉਂਕਿ ਤੁਹਾਨੂੰ ਮੇਰੀ ਵੀਡੀਓ ਐਂਡ ਤੱਕ ਦੇਖਣੀ ਹੈ ਔਰ ਤੁਹਾਨੂੰ ਨਵੀਆਂ ਨਵੀਆਂ ਹੋਰ ਚੀਜ਼ਾਂ ਇਹਦੇ ਵਿੱਚ ਰੈਸਪੀਜ਼ ਤੁਹਾਨੂੰ ਬਣਾ ਕੇ ਦੱਸੂਗੀ, ਤੁਸੀਂ ਸੁਜੈਸਟ ਵੀ ਕਰ ਸਕਦੇ ਹੋ। ਉਹਦੇ ਕਿੰਨਾ ਵਧੀਆ ਰੈਡੀ ਹੋ ਗਿਆ ਸਾਡਾ ਪਰਾਂਠਾ। ਲੋ ਜੀ, ਪਰਾਂਠਾ ਹੋਏ ਤੇ ਅਸੀਂ ਮੱਖਣ ਨਾ ਖਾਈਏ, ਇਹ ਕੋਈ ਹੁੰਦਾ ਨਹੀਂ। ਉਹ ਵੀ ਮਿੱਸੀ ਮਿੱਸੀ ਰੋਟੀ ਨਾਲ ਪਰਾਂਠਾ, ਇਹਦੇ ਨਾਲ ਮੱਖਣ ਤੇ ਫੇਵਰੇਟ ਹੁੰਦਾ ਹੈ। ਅਸੀਂ ਦੇਖੋ ਨਏ ਫਰੈਸ਼ ਦੁੱਧ ਦੀ ਮਲਾਈ ਕੱਢੀ ਹੈ, ਜਿਹੜਾ ਅੱਜ ਅਸੀਂ ਸਵੇਰੇ ਹੀ ਬੋਇਲ ਕੀਤਾ। ਹੁਣ ਇਹ ਇਹਨੂੰ ਮਿਕਸਰ 'ਚ ਦੋ ਮਿੰਟ 'ਚ ਬਣ ਜਾਣਾ। ਦੇਖੋ ਇਹਨੂੰ ਪਾ ਲਈ ਮਲਾਈ, ਹੁਣ ਇਹ ਮਿਕਸਰ ਚਲਾ ਲਿਆ। ਤੁਸੀਂ ਮਿਕਸਰ ਚਲਾ ਕੇ ਦੇਖੋ ਕਿਵੇਂ ਮਿਕਸ ਹੋ ਗਈ ਹੈ।
ਹੁਣ ਜਿਵੇਂ ਇਹ ਤਾਜ਼ਾ ਦੁੱਧ ਸੀ ਤੇ ਹਮੇਸ਼ਾ ਇਹਦੇ ਵਿੱਚ ਠੰਡਾ ਪਾਣੀ ਪਾਉਣਾ ਹੈ, ਨਹੀਂ ਤਾਂ ਅਦਰਵਾਈਜ਼ ਨੋਰਮਲ ਪਾਣੀ is okay. ਹੁਣ ਤੁਸੀਂ ਦੇਖ ਰਹੇ ਹੋਗੇ ਅਸੀਂ ਮਿਕਸ ਕੀਤਾ ਹੈ ਤੇ ਆਹ ਦੇਖੋ ਕਿਵੇਂ ਮੱਖਣ ਇੱਕ ਐਨ ਸੈਪਰੇਟ ਉੱਪਰ ਆ ਗਿਆ, ਕਿੰਨਾ ਵਧੀਆ ਫਸਟ ਕਲਾਸ। ਔਰ ਦੇਖੋ ਆਇਆ ਕਿ ਨਹੀਂ ਪਾਣੀ ਮੂੰਹ 'ਚ? ਉਹ ਜਿਹੜੇ ਮੱਖਣ ਤੇ ਗਰਮ ਗਰਮ ਮਿੱਸੀ ਰੋਟੀ ਹੋਏਗੀ ਨਾਲ। ਆਹ ਦੇਖੋ, ਇਵੇਂ ਨਾ ਲੱਸੀ ਵੀ ਨਿਕਲ ਜਾਂਦੀ ਹੈ। ਇਹ ਬੜੀ ਮਿੱਠੀ ਲੱਸੀ ਹੁੰਦੀ ਹੈ। ਲੋ ਜੀ, ਪਰਾਂਠਾ ਤੇ ਮੱਖਣ ਤੇ ਨਾਲ ਹੋਏ ਲੱਸੀ ਤੇ ਕਿਆ ਹੋਏ ਵਧੀਆ ਵਧੀਆ ਸਵਾਦ। ਆ ਜਾਓ ਖਾਓ, ਤੁਸੀਂ ਵੀ ਬਣਾਓ ਤੇ ਖਾਓ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦੇਣਾ ਔਰ ਐਂਡ ਤੱਕ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। Thank you so much video watch ਕਰਨ ਦਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜਿਨ੍ਹਾਂ ਨੇ ਹਜੇ ਨਹੀਂ ਕੀਤਾ। Punjabiya di kitchen ਦਾ ਚੈਨਲ ਤੁਹਾਡਾ ਆਪਣਾ ਹੀ ਚੈਨਲ ਹੈ ਤੇ ਮੈਨੂੰ ਪਲੀਜ਼ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ। Thank you.